ਸਤਿ ਸ਼੍ਰੀ ਅਕਾਲ, PB ਬੱਤੀ Nawanshahr ਦੇਖ ਰਹੇ ਹੋ, ਮੈਂ dinesh suri। ਸਾਥੀਓ, ਇਸ ਵੇਲੇ ਦੀ ਇੱਕ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਜਿਸ ਨੇ ਆਪਣਾ ਪੂਰਾ ਧਿਆਨ ਖਿੱਚਿਆ ਹੈ। ਪੰਜਾਬ ਦੇ ਕਈ ਪ੍ਰਮੁੱਖ ਚੈਨਲਾਂ ਤੇ ਖਬਰ ਚੱਲ ਰਹੀ ਹੈ। ਖਬਰ ਇਹ ਹੈ ਕਿ ਬੱਬੂ ਮਾਨ ਦੇ ਘਰ ਦੇ ਨੇੜੇ ਫਾਇਰਿੰਗ ਹੋਈ ਹੈ ਔਰ ਲੋਕਾਂ ਵਿੱਚ ਸ਼ਸ਼ੋਪਨ ਹੈ, ਲੋਕਾਂ ਵਿੱਚ ਇੱਕ ਪਰੇਸ਼ਾਨੀ ਦਾ ਮਾਹੌਲ ਹੈ ਕਿ ਵਜ੍ਹਾ ਕੀ ਹੋਈ ਹੈ। ਤਾਂ ਦੱਸ ਦਈਏ ਕਿ ਇਸ ਘਟਨਾ ਦੇ ਨਾਲ ਬੱਬੂ ਮਾਨ ਦਾ ਕੋਈ ਸੰਬੰਧ ਵੀ ਨਹੀਂ ਹੈ, ਪਰ ਇਹ ਖਬਰ ਇਸੇ ਤਰੀਕੇ ਚੱਲ ਰਹੀ ਹੈ ਕਿ ਬੱਬੂ ਮਾਨ ਦੇ ਘਰ ਦੇ ਨੇੜੇ ਫਾਇਰਿੰਗ ਹੋਈ ਹੈ। ਹੁੰਦਾ ਕੀ ਹੈ ਜੀ, ਫਾਇਰਿੰਗ ਦਾ ਮਾਮਲਾ ਜਿਹੜਾ ਸਾਹਮਣੇ ਆਇਆ ਔਰ ਇਹ ਕਿਸ ਵਿੰਗ ਦਾ ਆਪਰੇਸ਼ਨ ਸੀ ਹਾਲੇ ਗੱਲ ਸਮਝ ਨਹੀਂ ਆਈ, ਕਿਉਂਕਿ ਅਹ, ਚੰਡੀਗੜ੍ਹ ਦੇ ਨਾਲ ਲੱਗਦਾ ਸੈਕਟਰ ਇਕਹੱਤਰ ਹੈ ਜੀ, ਜੋ ਬਹੁਤ ਪੌਰਸ਼ ਏਰੀਆ ਹੈ, ਉੱਥੇ ਫਾਇਰਿੰਗ ਹੁੰਦੀ ਹੈ। ਹੋਇਆ ਕਿ ਇੱਕ ਵਿਅਕਤੀ, ਉਹ ਗੈਂਗਸਟਰ ਸੀ ਜਾਂ ਕੋਈ ਅਪਰਾਧੀ ਸੀ, ਉਹ ਕੌਣ ਸੀ, ਉਹ ਭੱਜਿਆ ਆਂਦਾ, ਉਹਦੇ ਪਿੱਛੇ ਪੁਲਿਸ ਭੱਜੀ ਜਾਂਦੀ ਹੈ, ਫਾਇਰਿੰਗ ਵੀ ਹੁੰਦੀ ਹੈ। ਉਹ ਬੰਦਾ ਪਹਿਲਾਂ ਇੱਕ ਘਰ ਵਿੱਚ ਵੜਦਾ ਹੈ, ਉਸ ਤੋਂ ਬਾਅਦ ਦੂਜੇ ਘਰ ਵਿੱਚ ਵੜਦਾ ਹੈ, ਉੱਥੇ ਖੂਨ ਵੀ ਡੁੱਲਿਆ ਹੋਇਆ, ਲੇਕਿਨ ਮੋਹਾਲੀ ਪੁਲਿਸ ਦਾ ਜਾਂ ਲੋਕਲ ਪੁਲਿਸ ਦਾ, ਉੱਥੋਂ ਦੀ ਲੋਕਲ ਪੁਲਿਸ ਦਾ ਇਹ ਆਪਰੇਸ਼ਨ ਨਹੀਂ ਸੀ। ਇਹ ਆਪਰੇਸ਼ਨ ਕਿਸ ਵਿੰਗ ਦਾ ਹੈ, ਉਸ ਗੱਲ ਦੀ ਹਾਲੇ ਤੱਕ ਪੁਸ਼ਟੀ ਨਹੀਂ ਹੋਈ। ਔਰ ਪੁਲਿਸ ਦੇ ਸੀਨੀਅਰ ਅਧਿਕਾਰੀ ਵੀ ਜਿਹੜੇ ਮੌਕੇ ਤੇ ਪਹੁੰਚੇ ਹੋਏ ਆ, ਵੱਡੀ ਮਾਤਰਾ ਵਿੱਚ ਪੁਲਿਸ ਫੋਰਸ ਉੱਥੇ ਪਹੁੰਚੀ ਹੋਈ ਹੈ। ਪੁਲਿਸ ਵੱਲੋਂ ਇਨਵੈਸਟੀਗੇਸ਼ਨ ਜਾਰੀ ਹੈ, ਇਨਵੈਸਟੀਗੇਸ਼ਨ ਚੱਲ ਰਹੀ ਹੈ, ਲੇਕਿਨ ਕਿਸੇ ਵੀ ਗੱਲ ਦੀ ਹਾਲੇ ਤੱਕ ਪੁਸ਼ਟੀ ਨਹੀਂ ਹੋਈ। ਤਾਂ ਅ, ਇਹ ਖਬਰ ਜਿਹੜੀ ਆ ਥਾਂ ਥਾਂ ਤੇ ਸਰਕੂਲੇਟ ਕਰ ਰਹੀ ਹੈ ਕਿ ਬੱਬੂ ਮਾਨ ਦੇ ਘਰ ਦੇ ਨੇੜੇ ਫਾਇਰਿੰਗ ਹੋਈ ਹੈ, ਲੇਕਿਨ ਇਸ ਘਟਨਾ ਦੇ ਨਾਲ ਬੱਬੂ ਮਾਨ ਦਾ ਕੋਈ ਵੀ ਲੈਣਾ ਦੇਣਾ ਨਹੀਂ ਹੈ। ਔਰ ਇਹ ਚੰਡੀਗੜ੍ਹ ਦੇ ਨਾਲ ਲੱਗਦੇ ਪੌਰਸ਼ ਏਰੀਆ ਹੈ ਜੀ, ਇਕਹੱਤਰ, ਸੈਕਟਰ ਇਕਹੱਤਰ ਹੈ, ਜਿੱਥੇ ਇਹ ਘਟਨਾ ਹੋਈ ਹੈ। ਇੱਕ ਵਿਅਕਤੀ ਜਿਸ ਦੀ ਹਲੇ ਪੁਸ਼ਟੀ ਨਹੀਂ ਹੋਈ, ਉਹ ਗੈਂਗਸਟਰ ਸੀ ਕਿ ਉਹ ਕੋਈ ਅਪਰਾਧੀ ਸੀ, ਉਹ ਕੌਣ ਸੀ, ਉਸ ਦੇ ਪਿੱਛੇ ਪੁਲਿਸ ਆਉਂਦੀ ਹੈ ਤੇ ਉੱਥੇ ਫਾਇਰ ਫਾਇਰਿੰਗ ਵੀ ਹੁੰਦੀ ਹੈ। ਉਹ ਬੰਦਾ ਭੱਜਦਾ ਭੱਜਦਾ ਇਸ ਇਲਾਕੇ ਵਿੱਚ ਆ ਜਾਂਦਾ, ਸੈਕਟਰ ਇਕਹੱਤਰ ਦੇ ਇਲਾਕੇ ਵਿੱਚ ਆ ਜਾਂਦਾ ਅਤੇ ਅ, ਜਿਹੜੀ ਪੁਲਿਸ ਹੈ ਉਸ ਦੇ ਪਿੱਛੇ ਆਉਂਦੀ ਹੈ। ਪਰ ਹਾਲੇ ਤੱਕ ਇਸ ਗੱਲ ਦੀ ਪੁਸ਼ਟੀ ਨਹੀਂ ਹੋਈ ਆ ਕਿ ਉਹ ਕਿਸ ਵਿੰਗ ਦਾ ਆਪਰੇਸ਼ਨ ਸੀਗਾ, ਕਿਸ ਡਿਪਾਰਟਮੈਂਟ ਦਾ ਆਪਰੇਸ਼ਨ ਸੀ, ਲੇਕਿਨ ਇੰਨੀ ਗੱਲ ਜ਼ਰੂਰ ਸਾਹਮਣੇ ਆ ਗਈ ਕਿ ਮੋਹਾਲੀ ਪੁਲਿਸ ਦਾ ਇਹ ਆਪਰੇਸ਼ਨ ਨਹੀਂ ਸੀ ਔਰ ਮੋਹਾਲੀ ਪੁਲਿਸ ਇਸ ਗੱਲ ਦੀ ਇਨਵੈਸਟੀਗੇਸ਼ਨ ਤੇ ਲੱਗੀ ਹੋਈ ਹੈ ਕਿ ਕਿਸ ਵਿੰਗ ਦਾ ਆਪਰੇਸ਼ਨ ਸੀਗਾ ਔਰ ਉਹ ਵਿਅਕਤੀ ਕੌਣ ਸੀ, ਉਹ ਗੈਂਗਸਟਰ ਸੀ, ਕੋਈ ਅਪਰਾਧੀ ਸੀ। ਤਾਂ ਵੱਡੀ ਮਾਤਰਾ ਵਿੱਚ ਸੀਨੀਅਰ ਪੁਲਿਸ ਮੁਲਾਜ਼ਮ ਜਿਹੜੇ ਉੱਥੇ ਪਹੁੰਚ ਚੁੱਕੇ ਆ, ਸੀਨੀਅਰ ਪੁਲਿਸ ਅਧਿਕਾਰੀ ਜਿਹੜੇ ਉੱਥੇ ਪਹੁੰਚ ਚੁੱਕੇ ਆ ਔਰ ਬੱਬੂ ਮਾਨ ਦੇ ਘਰ ਦੇ ਨਜ਼ਦੀਕ ਗੋਲੀਆਂ ਚੱਲੀਆਂ, ਪਰ ਬੱਬੂ ਮਾਨ ਦਾ ਇਸ ਘਟਨਾ ਦੇ ਨਾਲ ਕੋਈ ਵੀ ਲੈਣਾ ਦੇਣਾ ਨਹੀਂ ਹੈ, ਉਹ ਸੇਫ ਹਨ। ਪਰ ਖਬਰ ਇਸੇ ਤਰੀਕੇ ਸਰਕੂਲੇਟ ਹੋ ਰਹੀ ਹੈ ਕਿ ਬੱਬੂ ਮਾਨ ਦੇ ਘਰ ਦੇ ਨੇੜੇ ਜਿਹੜੀ ਹੈ ਉਹ ਫਾਇਰਿੰਗ ਹੋਈ ਹੈ। ਫਾਇਰਿੰਗ ਦਾ ਮਾਮਲਾ ਸਾਹਮਣੇ ਆਇਆ ਜੀ ਚੰਡੀਗੜ੍ਹ ਦੇ ਨਾਲ ਲੱਗਦੇ ਸੈਕਟਰ ਇਕਹੱਤਰ ਵਿੱਚ ਪੌਰਸ਼ ਏਰੀਆ ਵਿੱਚ, ਜਿੱਥੇ ਇੱਕ ਵਿਅਕਤੀ, ਉਹ ਗੈਂਗਸਟਰ ਸੀ ਜਾਂ ਕੋਈ ਅਪਰਾਧੀ ਸੀ, ਉਹ ਕੌਣ ਸੀ, ਉਸ ਦੇ ਪਿੱਛੇ ਪੁਲਿਸ ਆਉਂਦੀ ਹੈ, ਪਰ ਇਹ ਕਿਸ ਵਿੰਗ ਦਾ ਆਪਰੇਸ਼ਨ ਸੀ ਹਾਲੇ ਤੱਕ ਸਮਝ ਨਹੀਂ ਲੱਗੀ, ਹਾਲੇ ਤੱਕ ਇਸ ਗੱਲ ਦੀ ਪੁਸ਼ਟੀ ਨਹੀਂ ਹੋਈ। ਔਰ ਮੋਹਾਲੀ ਪੁਲਿਸ ਦਾ ਇਹ ਆਪਰੇਸ਼ਨ ਨਹੀਂ ਸੀ, ਉੱਥੋਂ ਦੀ ਲੋਕਲ ਪੁਲਿਸ ਦਾ ਆਪਰੇਸ਼ਨ ਨਹੀਂ ਸੀ, ਪਰ ਕੋਈ ਵਿਅਕਤੀ, ਉਹ ਗੈਂਗਸਟਰ ਸੀ, ਕੋਈ ਅਪਰਾਧੀ ਸੀ, ਕੌਣ ਸੀ, ਉਸ ਪੌਰਸ਼ ਏਰੀਆ ਵਿੱਚ ਦਾਖਲ ਹੋ ਜਾਂਦਾ, ਉਸ ਤੋਂ ਬਾਅਦ ਇੱਕ ਘਰ ਵਿੱਚ ਜਾਂਦਾ, ਉਸ ਤੋਂ ਬਾਅਦ ਦੂਜੇ ਘਰ ਵਿੱਚ ਟੱਪ ਕੇ ਦਾਖਲ ਹੁੰਦਾ, ਲੇਕਿਨ ਦੱਸਿਆ ਜਾ ਰਿਹਾ ਕਿ ਉੱਥੇ ਬਹੁਤ ਸਾਰਾ ਬਲੱਡ ਵੀ ਖਿਲ ਰਿਹਾ ਹੋਇਆ, ਪਰ ਕਿਸ ਵਿੰਗ ਦਾ ਆਪਰੇਸ਼ਨ ਹਾਲੇ ਗੱਲ ਸਾਹਮਣੇ ਨਹੀਂ ਆਈ। ਪੁਲਿਸ ਇਨਵੈਸਟੀਗੇਸ਼ਨ ਵਿੱਚ ਲੱਗੀ ਹੋਈ ਹੈ ਔਰ ਖਬਰ ਇਹੀ ਤੁਹਾਡੇ ਤੱਕ ਪਹੁੰਚਾਣੀ ਸੀ ਕਿ babbu maan ਦਾ ਇਸ ਘਟਨਾ ਦੇ ਨਾਲ ਕੋਈ ਵੀ ਲੈਣਾ ਦੇਣਾ ਨਹੀਂ ਹੈ। ਖਬਰ ਇਸੇ ਤਰੀਕੇ ਸਰਕੂਲੇਟ ਹੋ ਰਹੀ ਹੈ ਕਿ babbu maan ਦੇ ਘਰ ਦੇ ਨੇੜੇ ਫਾਇਰਿੰਗ ਹੋਈ ਹੈ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।